ਆਪਾਂ ਜਾਣ ਲੱਗੇ ਆ ਮਾਰਕੀਟ ਔਰ ਸਾਡੇ ਗੁਆਂਢੀ ਵਿਚਾਰੇ ਡਿਸਟਰਬ ਹੋਏ ਆ। ਗਲੀ ਮਾ ਬੈਠੇ ਤੇ ਵਿਚਾਰੇ ਔਰ ਖੜੇ ਕਰੇ ਗੁਆਂਢੀ ਬੈਠੇ ਤੇ ਵਿਚਾਰੇ। ਮਾਰਕੀਟ ਜਾਣ ਲੱਗੇ ਤੇ ਸਾਡੇ ਗੁਆਂਢੀ ਬੈਠੇ ਤੇ ਰਸਤੇ ਕੇ ਵਿੱਚ ਵਿਚਾਰੇ ਮੰਜਾ ਮੁੰਜਾ ਡਾਹੀ ਬੈਠੇ ਤੇ ਔਰ ਵਿਚਾਰੇ ਠਾਲੇ ਆ। ਫਿਲਹਾਲ ਉੱਠ ਕੇ, ਚਲੋ ਵਿਚਾਰਿਆਂ ਨੂੰ ਪਤਾ ਹੀ ਆ ਵੀ ਲੰਘਣੀ ਆ ਗੱਡੀ, ਹਨਾ। ਔਰ ਹੁਣ ਆਪਾਂ, ਹਾਂ, ਫੇਵਰੇਟ ਬੈਠੀ ਆ, ਫੇਵਰੇਟ ਤਾਈ। ਫੇਵਰੇਟ ਤਾਈ।
ਸੁਣਾ ਹੈ ਨਾ।
ਹਾਂ। ਹੈਲੋ ਫਰੈਂਡਸ, ਹੁਣ ਆਪਾਂ ਅਸਲ ਕੇ ਵਿੱਚ ਵੀਡੀਓ ਸਟਾਰਟ ਕਰੀਏ, ਕਿਉਂਕਿ ਪਹਿਲਾਂ ਗੁਆਂਢੀ ਬੈਠੇ ਤੇ ਵੀਡੀਓ ਸਟਾਰਟ ਹੋ ਗਈ। ਤੇ ਲੋ ਜੀ, ਆਪਾਂ ਚੱਲੇ ਅੱਜ ਮਾਰਕੀਟ, ਬੱਚਿਆਂ ਦਾ ਪਲਾਨ ਬਣਿਆ ਵੀ ਕੁਝ ਖਾ ਪੀ ਕੇ ਆਣਾ ਹੈ ਔਰ ਦੇਖਦੇ ਹਾਂ क्या खाएंगे। ਜੋਤ ਕਹਿ ਰਹੀ ਹੈ ਥਾਈ ਪੋ। ਹਾਂ, ਮੈਨੂੰ ਨਹੀਂ ਪਤਾ ਵੈਸੇ, ਮੈਂ ਫਸਟ ਟਾਈਮ ਦੇਖਾਂਗੀ ਕਿਆ ਚੀਜ਼ ਹੁੰਦੀ ਹੈ ਥਾਈ ਪੋ। ਔਰ ਪਤਾ ਨਹੀਂ ਮੇਰੇ ਹਸਬੈਂਡ ਨੇ ਖਾਇਆ, ਤੁਸੀਂ ਖਾਇਆ? ਵਕੀਲ ਸਾਹਿਬ ਨੇ ਪਤਾ ਨਹੀਂ ਖਾਇਆ, ਪਤਾ ਨਹੀਂ ਨਹੀਂ ਖਾਇਆ। ਪਹਿਲੀ ਵਾਰ।
ਪਹਿਲੀ ਵਾਰ।
ਪਹਿਲੀ ਵਾਰ ਖਾਏਂਗੇ ਇਹ ਵੀ। ਵੈਸੇ ਮੈਨੂੰ ਵੀ ਨਹੀਂ ਪਤਾ ਕਿਆ ਹੁੰਦਾ ਹੈ, ਮੈਂ ਵੀ ਫਸਟ ਟਾਈਮ ਦੇਖਾਂਗੀ ਥਾਈ ਪੋ। ਕਹਿੰਦੇ ਥਾਈਲੈਂਡ ਦੀ ਡਿਸ਼ ਹੈ, ਦੇਖਦੇ ਹਾਂ ਕਹੀ ਜੀ ਹੁੰਦੀ ਹੈ, ਹਨਾ। ਫਿਲਹਾਲ ਉਹ ਖਾਣ ਜਾ ਰਹੇ ਆ। ਔਰ ਮੇਰੀ ਸਲਾਹ ਹੈ ਜੀ, ਇੱਕ ਛੋਟੀ ਜੀ ਗੁੜੀਆ ਰਾਣੀ ਦੇ, ਯਾਨੀ ਕਿ ਮੇਰੀ ਛੋਟੀ ਜੀ ਭਤੀਜੀ ਹੋਈ ਹੈ। ਵੈਸੇ ਮੈਂ ਚਿਹਰਾ ਵਗੈਰਾ ਨਹੀਂ ਦਿਖਾਇਆ ਕਿਉਂਕਿ ਹਲੇ ਉਹਨਾਂ ਦੇ ਕੋਈ ਕਹਿ ਰਹੇ ਆ ਵੀ ਨਹੀਂ ਦਿਖਾਣਾ, ਹਨਾ। ਇਸ ਕਰਕੇ ਮੇਰੇ ਭਾਈ ਕੋਲ ਬੇਟੀ ਹੋਈ ਹੈ, ਉਹਨਾਂ ਦੇ ਛੋਟੇ ਜਿਹੇ ਕੱਪੜੇ ਵਗੈਰਾ ਦੇਖ ਰਹੀ ਹਾਂ ਕਿ ਮੈਂ ਲੈ ਕੇ ਆਵਾਂ ਅੱਜ। ਔਰ ਫਿਲਹਾਲ ਜਾਣਾ ਵੀ ਆ ਬਹੁਤ ਛੇਤੀ ਦੇਖਣ, ਫਿਰ ਤੁਸੀਂ ਵਲੌਗ ਦੇਖਿਓ। ਔਰ ਫਿਲਹਾਲ ਪਿੱਛੇ ਬੈਠੇ ਆ ਜੀ ਸਾਰੇ ਜਣੇ, ਚੱਲਦੇ ਆ ਆਪਾਂ ਅੱਗੇ ਨੂੰ। ਸ਼ਾਇਦ ਹਨੀ ਯਾਰ ਯੋਵਨ ਵੀ ਆਏਂਗੇ।
ਹਾਂਜੀ। ਹਨੀ ਕੀ ਮਾਮੀ ਦਾ ਵੀ ਬੱਚੀ ਹੋਈ ਹੈ।
ਇੱਕ ਬੱਚੀ ਹੋਈ ਵੀ ਹੈ, ਤਾਂ ਵੀ ਦੱਸਦੇ ਮੇਰੀ ਮਾਮੀ ਕੋਲ ਵੀ ਬੇਟੀ ਹੋਈ ਹੈ। ਰੂਪ ਨੇ ਵੀ ਦੱਸਦੇ ਮੇਰੀ ਮਾਮੀ ਕੋਲ ਵੀ ਬੱਚੀ ਹੋਈ ਹੈ, ਬੱਚੀ ਹੋਈ ਹੈ। ਚਲੋ ਜੀ, ਸਾਡੇ ਵੀ ਬੱਚੀ ਆ ਗਈ, ਇੱਕ ਗੁੜੀਆ ਰਾਣੀ ਆ ਗਈ ਇੱਕ ਹੋਰ। ਤੇ ਚਲੋ, ਕਹਿੰਦੇ ਆ ਨਾ ਵੀ ਕਰਮਾਂ ਵਾਲਿਆਂ ਨੂੰ ਧੀਆਂ ਮਿਲਦੀਆਂ ਆ। ਤੇ ਸਾਡੇ ਕੋਲ ਦੋ ਆ ਦੇਖੋ, ਤਾਂ ਵੀ ਪਰ ਵਧੀਆ। ਅੱਜ ਕੱਲ ਲੋਕ ਨਾ ਬਿਲਕੁਲ ਟੈਨਸ਼ਨ ਨਹੀਂ ਲੈਂਦੇ, ਖੁਸ਼ ਰਹੋ, ਬੀ ਹੈਪੀ। ਚੱਲਦੇ ਆ ਜੀ ਅੱਗੇ, ਦੇਖਦੇ ਆ ਹੁਣ ਆਪਾਂ। ਉਹੀ ਆ ਗਿਆ ਜੋਤੀ, ਉਹ ਜਿਹੜਾ ਉਸ ਦਿਨ ਜਾ ਰਿਹਾ ਥਾ ਹਨਾ, ਮੋਟਰਸਾਈਕਲ ਵਾਲਾ। ਤੋ ਲੋ ਜੀ, ਜਸਟ ਪਹੁੰਚ ਗਏ ਆਪਾਂ ਮਾਰਕੀਟ। ਇਹ ਹੈ ਜੀ ਬਰਵਾਲੇ ਦੀ ਮਾਰਕੀਟ, ਬਟ ਆਪਾਂ ਬਰਵਾਲੇ ਨਹੀਂ ਜਾਣਾ, ਆਪਾਂ ਨੇ ਜਾਣਾ ਰਾਮਗੜ੍ਹ। ਰਾਮਗੜ੍ਹ ਜਾਉਂਗੇ ਪੰਚਕੂਲੇ ਦੇ ਕੋਲ। ਟ੍ਰੈਫਿਕ ਪੂਰੀ ਹੈ ਜ਼ੋਰਾਂ ਸ਼ੋਰਾਂ ਕੀ। कैसा लग रहा है आपको? वैसे हमारी जाने की सलाह नहीं थी, है ना, ऊं सलाह बन गई अचानक, क्योंकि भवजोत के पापा ही कह रहे थे थाई पो खिला के ले आना, फिर आप ही मिस कर रहे थे, है ना, आप ही मिस कर रहे थे मौसम देख के। यही जी मौसम में तो निकलने का फायदा, बाहर गर्मी नहीं होंदी।
ਇਹ ਬੁਗੜੀ।
ਇਹ ਬੁਗੜੀ ਬਰਵਾਲਾ ਆ ਗਏ। ਲੋ ਜੀ, ਆ ਗਿਆ ਬਰਵਾਲਾ। ਬਰਵਾਲੇ ਤੇ ਅੱਗੇ ਜਾ ਰਹੇ ਹਾਂ ਪੰਚਕੂਲਾ ਰਾਮਗੜ੍ਹ। ਇਹ ਹੈ ਜੀ ਸੜਕ ਦਾ ਬੁਰਾ ਹਾਲ, ਟੁੱਟੀ ਵੀ ਸੜਕ ਹੈ ਬਹੁਤ ਜ਼ਿਆਦਾ। ਦੇਖ, ਹਿੱਲ ਰਹੀ ਹੈ ਨਾ ਸੜਕ ਸਾਰੀ, ਪਤਾ ਲੱਗ ਰਿਹਾ। ਇਹ ਹੈ ਕੁਸ਼ਲ ਹਸਪੀਟਲ, ਹੈ ਨਾ?
ये है जंगल, हम जंगल में ਨੂੰ जा रहे हैं जी। ये सारा जंगल है ਚਾਰੇ ਪਾਸੇ, जंगल जंगल। बात चली है, पता चला है मोगली का गाना। ਕਮੈਂਟ ਕਰਕੇ ਦੱਸਿਓ ਜੀ, ਮੋਗਲੀ ਕਿਸ ਕਿਸ ਨੇ ਦੇਖਿਆ। ਔਰ ਸਾਹਮਣੇ ਦਿਖ ਰਹੇ ਆ ਪਹਾੜ ਅੱਗੇ, ਜੋ ਕਿ ਹੁਣ ਸੜਕ 'ਤੇ ਦਿਖਾਵਾਂਗੀ, ਕਿਉਂਕਿ ਹੁਣ ਮੇਨ ਹਾਈਵੇ ਆ ਜਾਏਗਾ ਉਰੇ। ਇਹ ਸ਼ਾਰਟਕਟ ਰਸਤਾ ਜੀ ਜਿੱਧਰ ਨੂੰ ਆਏ ਆ। ਸਾਹਮਣੇ ਪਹਾੜ ਦਿਖੂਗੇ ਹੁਣ। ये देखो सामने पहाड़, ये देखो, दिख रहे हैं ना बैक साइड, पहाड़ है सारे बिल्डिंग के पीछे, ਪਹਾੜ ਹੀ ਪਹਾੜ ਹੈ ਇੱਧਰ ਨੂੰ ਪੰਚਕੂਲੇ ਵਾਲੀ ਸਾਈਡ। ਇਹ ਮੇਨ ਹਾਈਵੇ ਪਰ ਆ ਗਏ ਆਪਾਂ।
ਬਲ ਗਈ ਲਾਈਟਾਂ।
ਲਾਈਟਾਂ ਹੁਣ ਬਲ ਗਈਆਂ, 6 ਵੱਜ ਗਏ ਹੋਣੇ ਹਨਾ, 5:30।
ਠੰਡ ਲੱਗ ਰਹੀ ਹੈ।
ਲੋ ਜੀ, ਪਹਾੜ ਦੇਖੋ ਕਿੰਨੇ ਵਧੀਆ। ਤੁਸੀਂ ਹੋਰ ਗੱਲਾਂ ਠੰਡ ਲੱਗ ਰਹੀ ਬੰਦੇ ਨੂੰ।
ਠੰਡ ਲੱਗ ਰਹੀ।
ਮੌਸਮ ਵਧੀਆ, ਮੀਂਹ ਵਾਲਾ ਮੌਸਮ ਹੈ। ਮੌਸਮ ਵੀ ਇੰਨਾ ਵਧੀਆ ਨਾ, ਬਹੁਤ ਜ਼ਿਆਦਾ। ਹਾਂ, ਮੌਸਮ ਵਧੀਆ। ਓਏ, ਉਹ ਪਕੜ ਪਹਿਲਾਂ ਅੱਗੇ ਤੇ। ਓਏ, ਇੱਧਰ ਨੂੰ ਹੋ ਜਾਈਓ। ਫਾਈਨਲੀ ਆਪਾਂ ਰਾਮਗੜ੍ਹ ਪਹੁੰਚ ਗਏ, ਕਿਉਂਕਿ ਰਾਮਗੜ੍ਹ ਨਾ ਮੇਰੀ ਨਣਦ ਵਿਆਹੀ ਹੋਈ ਹੈ, ਉਰੇ ਨੇੜੇ ਪਿੰਡ ਹੈ ਜੀ। ਤੋ ਮੇਰੀ ਨਣਦ ਵੀ ਨਾਲ ਹੈ ਜੀ, ਦੋ ਬੱਚੇ ਆ ਇਹਨਾਂ ਦੇ ਨਾਲ, ਤੇ ਇਹਨਾਂ ਨੂੰ ਲੈ ਕੇ ਵੀ ਆਪਾਂ ਜਾਉਂਗੇ। ਪਹਿਲਾਂ ਗੁੜੀਆ ਦੇ ਕੱਪੜੇ ਖਰੀਦਣੇ ਆ, ਉਸ ਤੋਂ ਬਾਅਦ ਫਿਰ ਆਪਾਂ ਖਾਣ ਜਾਉਂਗੇ ਜੀ ਥਾਈ ਬੋ। ਬਟ ਥਾਈ ਬੋ ਦੀ ਦੁਕਾਨ ਬੰਦ ਹੈ।
ਹਰਮਨ ਕਾ, ਅੱਛਾ।
ਦੇਖਦੇ ਆ 25 ਦੀ ਮਾਰਕੀਟ ਜਾਵਾਂਗੇ ਹੁਣ ਆਪਾਂ। ਤੇ ਫਿਲਹਾਲ ਪਹਿਲਾਂ ਗੁੜੀਆ ਰਾਣੀ ਦੇ ਕੱਪੜੇ
ये आ रहा है हनी, हनी का स्कूल देखेंगे। ये है हरमन का स्कूल।
ये हरमन का स्कूल, हरमन का स्कूल है, हरमन का स्कूल है ये।
ਹਰਮਨ, ਹਨੀ का। ਕਿਹਨੇ ਚੜ੍ਹਾਇਆ? ਹਨੀ ਨੇ।
ਮੈਂ ਝੰਡੇ ਚੜ੍ਹਾਏ ਤੇ ਜ਼ਿਆਦਾ ਹੀ ਉੱਚਾ ਚੜ੍ਹਾ
ਸੱਚਾ ਪਿਆਰ ਕਰਾ ਤੂੰ ਦੇਸ਼ ਨੂੰ।
ਤਾਂ ਹੀ ਤਾਂ ਝੰਡਾ ਐਡਾ ਉੱਚਾ।
ਸੱਚਾ ਪਿਆਰ ਕਰਾ ਹਨੀ ਦੇਸ਼। ਹਾਂ, ਇੱਧਰ ਏਰੀਆ ਨਾ ਸਾਰਾ ਹੀ ਉਹ।
ਘਰ ਨੂੰ ਉਹ ਕਰੀਏ, ਫੇਮਸ ਯੂਟਿਊਬਰ ਆ।
ये लो जी, ये भी अच्छा लग रहा है ना? यो ठीक है कलर, यो कलर ज़्यादा प्यारा लग रहा है। बेबी की पिंक जा हो गया ना, ਖਿੜਮਾ ਜਿਹਾ ਰੰਗ है। तो बच्चे खड़े हैं, <laughs> यो बंदे क्या ਨੇੜੇ ਨੂੰ ਖੜੇ ਆ ਗਏ। ਜੀ ਆ ਗਏ ਆਪਾਂ 25 ਕੀ, ਸੈਕਟਰ 25 की मार्केट है, 25 की मार्केट। यहाँ पे बच्चे आए हैं ਖਾਣ ਪੀਣ। ਹਲਕੀ ਹਲਕੀ ਬੂੰਦਾਬਾਂਦੀ ਵੀ ਹੋ ਰਹੀ ਹੈ ਨਾ, ਮੌਸਮ ਵਧੀਆ ਵੈਸੇ ਅੱਜ। ਲੋ ਜੀ।
क्या है? चाउमीन है, स्प्रिंग रोल भी है।
जो मर्जी है। या देखो, इधर है सारे।
अपनी अपनी चॉइस ਦੱਸੋ क्या।
Cheese momos, crunchy momos, Roll, cheese roll, paneer roll, Manchurian, French fry, burger, noodle.
क्या क्या है? लो जी, बच्चे आए हैं कुछ खान। यहाँ पे हनी भी आया और दीदी खड़ी है इधर। हेलो हेलो, ਹਨੀ ਵੀ ਆਇਆ ਅੱਜ ਸਾਡੇ ਗੱਲ। ਹਨੀ ਕਹਿ ਰਿਹਾ 25 ਸੈਕਟਰ ਮਾ ਖਾਣਾ ਕੁਛ। ਪਹਿਲਾਂ ਆਪਾਂ ਕਿਤੇ ਹੋਰ ਗਏ ਤੇ ਹਨਾ, ਉੱਥੇ ਦੁਕਾਨ ਬੰਦ ਤੀ। ਦੇਖਦੇ ਹਾਂ ਕਿਆ ਖਾਈਏ।
ਪਾਪਾ ਨੂੰ ਪੁੱਛ ਗਿਆ ਤਾਂ, ਅਰੇ ਇੱਥੇ ਪੁੱਛ ਲੈ ਗਿਆ ਤਾਂ ਉਹ ਵੀਰ।
ਹਨੀ ਪੁੱਛ ਗਈ क्या क्या करवाया था। हाँ, ये अपनी है, रोल भी कराए थे। हाँ, ਤੁਸੀਂ ਰੋਲ ਕਿਹਾ ਥਾ ਨਾ? ਹਾਂ, ਚੱਕੋ ਫਿਰ ਪਲੇਟ ਆਪਣੀ। ਸੌਸ, ਯੋ ਪਈ ਹੈ ਸੌਸ। ਸੌਸ ਤੇ ਉਹ ਆ ਗਈ ਲੱਗ ਦੇ।
बैठने की जगह तो है।
ਹਾਂ, ਉਹ ਪਈ ਟੇਬਲ। ਚਲੋ ਚਲੋ, ਜਾਓ, ਮੱਲ ਲਿਓ ਟੇਬਲ। ਲਾ ਰਹੇ ਤਰਪਾਲ ਬੈਠਣੇ ਨੂੰ। तो ਬਾਰਿਸ਼ ਪੈ ਰਹੀ ਹੈ ਜੀ। ਪਾਪੇ ਉਹਨਾਂ ਅੱਜ ਜਾ ਰਹੇ हैं ਸ਼ਾਮ ਨੂੰ। ਨਹੀਂ, ਕਿੱਥੇ ਤੇ ਗਏ ਹੈ?
ਪਾ ਕਰਕੇ ਚੱਲ ਗਿਆ ਸਾਨੂੰ।
अच्छा अच्छा।
बर्गर लेके हम उधर ही आ गए, टेंशन ना ले।
ये लो, ये हैगा गोभी के पकौड़े हैं। हाँ, किस टाइप के पकौड़े हैं? अब अजीब पकौड़े। ऐ लग रहा ना वीडियो के ਵਿੱਚ तो इस तरह लग रहा ਜਿਵੇਂ
ਦੇਖਣਾ।
देख, ऐ लग रहा ਜਿਵੇਂ गोश्त है। तो इधर पेंजल खा रही है चाउमीन। ਮੈਂ ਵੀ ਦੂਈ ਲੈਣੀ। ਲੋ ਜੀ, ਰਾਤ ਕੇ ਟਾਈਮ ਕਿੰਨਾ ਵੱਜ ਗਿਆ ਹੋਣਾ? ਟਾਈਮ ਕਿੰਨਾ ਹੋਇਆ?
7:30।
7:30 ਹੋ ਗਏ। ਅਸੀਂ 25 ਕੀ ਮਾਰਕੀਟ ਮਾ ਬੈਠੇ ਆ ਹਲੇ।
7 ਵਜੇ ਆ।
7 ਵਜੇ ਆ, ਹਨੇਰਾ ਹੋ ਗਿਆ ਨਾ। ਲੋ ਜੀ, ਜਸਟ रात के बज रहे हैं जी इस टाइम 7:30 और 7:30 ਹੋ ਗਏ ਆ ਔਰ ਆਪਾਂ ਰੋਡ ਕੇ ਉੱਪਰ ਹੈ, ਕਿਉਂਕਿ ਆਪਾਂ ਗਏ ਤੇ ਜੀ ਮਾਰਕੀਟ ਹੈ। ਪਹਿਲਾਂ ਗਏ ਤੇ ਆਪਾਂ ਰਾਮਗੜ੍ਹ ਵੀ ਥਾਈ ਬੋ ਖਾਏਂਗੇ, ਪਰ ਥਾਈ ਬੋ ਮਿਲਿਆ ਨਹੀਂ ਕਿਉਂਕਿ ਅੱਜ ਦੁਕਾਨ ਬੰਦ ਤੀ ਭਾਈ ਕੀ। ਫਿਰ ਅਸੀਂ ਚਲੇ ਗਏ 25 ਕੇ ਵਿੱਚ, ਸੈਕਟਰ 25 ਪੰਚਕੂਲੇ, ਜਿੱਥੇ ਸੁਨੇਹਾ ਰਹਿੰਦੀ ਹੈ ਸਾਡੀ, ਸੁਨੇਹਾ ਬਜਾਜ, ਜੋ ਮੇਰੇ ਲਾਈਵ ਦੇ ਵਿੱਚ ਵੀ ਆਂਦੀ ਹੈ, ਮੇਰੀ ਬਹੁਤ ਅੱਛੀ ਦੋਸਤ ਵੀ ਹੈ, ਫਰੈਂਡ ਵੀ ਹੈ, ਭੈਣ ਵੀ ਹੈ। ਤੇ ਉਹਨਾਂ ਦੇ ਘਰ ਵੀ ਮੈਂ ਫੋਨ ਕਰਦੀ ਰਹੀ, ਵਿਚਾਰੀ ਦਾ ਹੁਣੀ ਫੋਨ ਆ ਕੇ ਹਟਿਆ। Thank you so much ਭੈਣੇ, ਜੇ ਤੂੰ ਮੇਰਾ ਵਲੌਗ ਦੇਖ ਰਹੀ ਆ। ਤੇ ਵਧੀਆ ਲੱਗਿਆ ਸੀ ਮਿਲਣਾ ਤਾਂ ਉਹਨਾਂ ਨੂੰ ਵੀ। ਨੈਕਸਟ ਟਾਈਮ ਸਹੀ ਵਲੌਗ ਬਣਾ ਕੇ ਲਿਆਉਂਗੀ ਭੈਣ ਦਾ ਵੀ। ਤੇ ਬਾਕੀ ਹੁਣ ਅਸੀਂ, ਹਾਂਜੀ,
ਘਰ ਜਾ ਰਹੇ ਹਾਂ ਵਾਪਸ ਤੇ ਟਾਈਮ ਹੋ ਗਿਆ ਜੀ 7:30 ਵਜੇ ਦਾ। ਔਰ ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ। ਔਰ ਸਾਡੇ ਨਾਲ ਤਾਂ ਹਨੀ, ਯੋਵਨ ਔਰ ਮੇਰੀ ਨਣਦ ਹੈ ਹਨਾ, ਉਹਨਾਂ ਦਾ ਪਿੰਡ ਵੀ ਰਸਤੇ 'ਚ ਹੀ ਪੈਂਦਾ ਸੀ, ਉਹਨਾਂ ਨੂੰ ਵੀ ਨਾਲ ਹੀ ਲੈ ਗਏ ਤੇ ਵੀ ਚਲੋ ਬਾਹਰ ਖਾ ਪੀ ਕੇ ਆਨੇ ਆ। ਔਰ ਸੈਲੀਬ੍ਰੇਸ਼ਨ ਹੋ ਗਿਆ ਬੱਚਿਆਂ ਦਾ ਥੋੜਾ ਜਿਹਾ ਹਨਾ, ਪਰ ਸਪੈਸ਼ਲ ਆਏ ਤੇ ਥਾਈ ਬੋ ਖਾਣ ਲਈ।
ਥਾਈ ਬੋ ਵਾਲੇ ਨੂੰ ਕਰਿਆ ਫੋਨ।
ਹਾਂ।
ਉਹ ਕਹਿ ਰਿਹਾ ਮੇਰਾ ਮਾਮੇ ਕੀ ਹੋ ਗਈ ਡੈਥ, ਵੀ ਥਮ ਫੇਰ ਆਇਓ ਕੱਲ ਨੂੰ, ਜ਼ਰੂਰ ਆਇਓ।
ਹਾਂ।
ਹੁਣ ਟਾਈਮ ਲੱਗੂਗਾ ਫੇਰ ਜਾਉਂਗੇ, ਕੱਲ ਨੂੰ ਕਿੱਥੇ ਜਾਇਆ ਜਾਣਾ।
ਥਾਈ ਬੋ ਵਾਲਾ ਕਹਿੰਦਾ ਮੈਂ ਫੋਨ ਕਰੂੰਗਾ ਸਪੈਸ਼ਲ ਤੁਹਾਡੇ ਕੋਲ। ਥਾਈ ਬੋ ਵਾਲਾ ਸਪੈਸ਼ਲ ਹੈ, ਉਰੇ ਇੱਕੋ ਹੀ ਹੈ ਪੂਰੀ ਮਾਰਕੀਟ ਦੇ ਵਿੱਚ, ਸਿਰਫ ਇੱਕੋ। ਕਹਿੰਦਾ ਮੈਂ ਸਪੈਸ਼ਲ ਫੋਨ ਕਰੂੰਗਾ, ਨੰਬਰ ਸੇਵ ਕਰ ਲਿਆ ਉਹਨੇ। ਕਹਿੰਦਾ ਤੁਸੀਂ ਐਡੀ ਦੂਰੋਂ ਥਾਈ ਬੋ ਖਾਣ ਆਏ ਆ, ਥਾਈਲੈਂਡ ਕੀ ਡਿਸ਼ ਹੈ ਇਹ, ਹਨਾ? ਕਹਿੰਦਾ ਤੁਸੀਂ ਐਡੀ ਦੂਰ ਤੇ ਖਾਣ ਆਏ ਆ ਤੁਸੀਂ, ਮੈਂ ਫੋਨ ਕਰੂੰਗਾ, ਤੁਸੀਂ ਜ਼ਰੂਰ ਆਇਓ ਮੇਰੀ ਸ਼ਾਪ ਤੇ, ਨਾਲੇ ਵੀਡੀਓ ਬਣਾ ਕੇ ਲੈ ਜਿਓ। ਹੁਣ ਆਪਾਂ ਵੀਡੀਓ ਵੀ ਬਣਾਵਾਂਗੇ ਉਹਦੀ, ਹਨਾ ਰੂਪੈਂਜਲ?
ਯੈਸ।
ਰੂਪ ਨੇ ਅੱਜ ਬਹੁਤ ਖਾਇਆ, ਰੂਪ ਨੇ ਭਰਪੇਟ ਖਾਣਾ ਖਾਇਆ ਅੱਜ। ਰੂਪ ਨੂੰ ਨਾ ਮੈਂ ਕਹਿ ਰਹੀ ਹਾਂ ਪੂਰੀ ਤਰ੍ਹਾਂ ਓਵਰ ਹੋਈ ਵੀ ਆ ਰੂਪ। ਰੂਪ, ਕਿਆ ਖਾਇਆ? ਇਹਨਾਂ ਨੇ ਬਹੁਤ ਕੁਝ ਖਾਇਆ ਅੱਜ, ਖਾਇਆ ਪੀਆ ਅੱਜ ਅਸੀਂ ਸਾਰਾ ਬਾਹਰ ਹੀ ਕਰਕੇ ਆਏ ਹਾਂ। ਚਲੋ ਜੀ, ਚੱਲਦੇ ਹਾਂ ਹੁਣ ਆਪਾਂ ਘਰਾਂ, ਲੇਟ ਹੋ ਜਾਊਂਗੇ ਨਹੀਂ। ਮਤਲਬ ਜਾਣਾ ਤਾਂ ਚਲੋ ਗੱਡੀ ਦੇ ਵਿੱਚ ਹੀ ਜਾ ਰਹੇ ਹਾਂ, ਲੇਟ ਹੋਵੇਂ ਭਾਵੇਂ ਜਿਸ ਤਰ੍ਹਾਂ ਮਰਜ਼ੀ, ਜਾ ਕੇ ਪੈ ਹੀ ਜਾਣਾ, ਕਿਉਂਕਿ ਰੋਟੀ ਪਾਣੀ ਆਪਾਂ ਸਾਰਾ ਕੁਝ ਖਾ ਕੇ ਆਏ ਹਾਂ। ਔਰ ਫਿਲਹਾਲ ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ। ਤੇ ਪਲੀਜ਼ ਮੇਰੀ ਵੀਡੀਓ ਨੂੰ ਪੂਰਾ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ ਔਰ ਐਂਡ ਤੱਕ ਦੇਖਿਆ ਕਰੋ, ਹਨਾ। ਬਾਏ ਸਨੇਹਾ ਭੈਣੇ, ਜੇ ਤੂੰ ਮੈਨੂੰ ਦੇਖ ਰਹੀ ਆ। ਬਾਏ ਦਕਸ਼ਿਤ, love you too Dakshit, love you, love you ਇੰਨਾ ਸਾਰਾ। ਤੇ ਬਾਏ ਜੀ, ਬਾਏ, ਟੇਕ ਕੇਅਰ।